ਤੁਸੀਂ ਹੁਣ ਤੱਕ ਕੰਡਿਆਲੀ ਤਾਰ ਵਾਲੇ, ਫੌਜ ਦੇ ਨਾਲ ਲੈਸ ਤੇ ਸਖਤਾਈ ਦੇ ਨਾਲ ਭਰੇ ਹੋਏ ਬਾਰਡਰ ਤਾਂ ਬਹੁਤ ਦੇਖੇ ਹੋਣਗੇ, ਪਰ ਅੱਜ ਤੁਹਾਨੂੰ ਇੱਕ ਐਸਾ ਬਾਰਡਰ ਦਿਖਾਵਾਂਗੇ ਜਿਹੜਾ ਦੋ ਮੁਲਕਾਂ ਨੂੰ ਆਪਸ ਦੇ ਵਿੱਚ ਜੋੜਦਾ ਹੀ ਨਹੀਂ ਹੈ, ਬਲਕਿ ਉਹਨਾਂ ਦੋਵਾਂ ਮੁਲਕਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਇੱਕ ਦੂਜੇ ਨੂੰ ਮਿਲਣ ਦੇ ਲਈ ਇੰਨੀ ਖੁੱਲ੍ਹ ਵੀ ਦਿੰਦਾ ਏ ਕਿ ਉੱਥੇ ਨਾ ਤਾਂ ਵੀਜ਼ੇ ਦੀ ਲੋੜ ਪੈਂਦੀ ਹੈ ਤੇ ਨਾ ਹੀ ਕਿਸੇ ਹੋਰ ਕਾਗਜ਼ ਪੱਤਰ ਦੀ। ਜੀ ਹਾਂ, ਇਹ ਬਾਰਡਰ ਹੈ ਕੈਨੇਡਾ ਤੇ ਅਮਰੀਕਾ ਦਾ ਬਾਰਡਰ। ਦੋਵੇਂ ਮੁਲਕਾਂ ਦੇ ਲੋਕ ਇਸ ਬਾਰਡਰ ਦੇ ਜ਼ਰੀਏ ਇੱਕ ਦੂਜੇ ਨੂੰ ਮਿਲਦੇ ਨੇ ਤੇ ਇਸੇ ਬਾਰਡਰ ਦੇ ਸਦਕਾ ਨੌਂ ਸਾਲ ਤੋਂ ਵਿਛੜੇ ਭੈਣ ਭਰਾ ਵੀ ਜਦੋਂ ਇੱਕ ਦੂਜੇ ਨੂੰ ਮਿਲੇ ਤਾਂ ਫਿਰ ਅੱਖਾਂ ਉਹਨਾਂ ਦੀਆਂ ਨਮ ਹੋ ਗਈਆਂ। ਕੀ ਹੈ ਬਾਰਡਰ, ਕਿੱਥੇ ਮੌਜੂਦ ਹੈ, ਕਿਵੇਂ ਇੱਕ ਦੂਜੇ ਨੂੰ ਤੁਸੀਂ ਉੱਥੇ ਮਿਲ ਸਕਦੇ ਹੋ, ਆਓ ਜਾਣਦੇ ਹਾਂ ਇਸ ਰਿਪੋਰਟ ਦੇ ਜ਼ਰੀਏ।
Punjabi Post ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ amritvirdee ਤੇ ਇਸ ਵੇਲੇ ਅਸੀਂ ਅਮਰੀਕਾ ਦੇ ਵਿੱਚ ਖੜੇ ਹਾਂ। ਜੀ ਹਾਂ, ਬਿਨਾਂ ਵੀਜ਼ਾ ਤੋਂ, ਬਿਨਾਂ ਪਾਸਪੋਰਟ ਤੋਂ ਕੈਨੇਡਾ ਅਮਰੀਕਾ ਦਾ ਅੱਜ ਇੱਕ ਐਸਾ ਬਾਰਡਰ ਤੁਹਾਨੂੰ ਅਸੀਂ ਦਿਖਾਵਾਂਗੇ ਜਿੱਥੇ ਇੱਕ ਦੂਜੇ ਮੁਲਕ ਦੇ ਵਿੱਚ ਜਾਣ ਦੇ ਲਈ ਤੁਹਾਨੂੰ ਵੀਜ਼ਾ ਦੀ ਜ਼ਰੂਰਤ ਨਹੀਂ ਹੈ, ਤੁਹਾਨੂੰ ਕਿਸੇ ਤਰ੍ਹਾਂ ਦੀ ਕਿਸੇ ਡਾਕੂਮੈਂਟੇਸ਼ਨ ਨੂੰ ਕਿਸੇ ਦਿਖਾਣਾ ਨਹੀਂ ਪੈਂਦਾ। ਅਮਰੀਕਾ ਵਾਲੇ ਪਾਸੇ ਅਸੀਂ ਖੜੇ ਹਾਂ ਤਾਂ ਪਿੱਛੇ ਤੁਸੀਂ ਦੇਖ ਰਹੇ ਹੋ children of a common mother, ਇਹ ਜਿਹੜਾ ਲਿਖਿਆ ਹੋਇਆ ਕਿ ਇੱਕ ਹੀ ਮਾਂ ਦੇ ਕੈਨੇਡਾ ਤੇ ਅਮਰੀਕਾ ਜਿਹੜੇ ਬੱਚੇ ਨੇ। ਝੰਡਾ ਇਧਰਲੇ ਪਾਸੇ, ਅਸੀਂ ਕਿਉਂਕਿ ਅਮਰੀਕਾ ਦੇ ਵਿੱਚ ਖੜੇ ਹਾਂ ਤੇ ਇਸ ਕਰਕੇ ਸਾਡਾ ਅਮਰੀਕਾ ਵਾਲਾ ਝੰਡਾ ਤੁਹਾਨੂੰ ਇੱਥੇ ਜ਼ਿਆਦਾ ਹਾਈਲਾਈਟ ਹੋ ਰਿਹਾ ਹੋਵੇਗਾ, ਕੈਨੇਡਾ ਵਾਲਾ ਝੰਡਾ ਤੁਹਾਨੂੰ ਦੂਜੇ ਪਾਸੇ ਨਜ਼ਰ ਆ ਰਿਹਾ ਹੋਵੇਗਾ। ਪੀਸ ਆਰਕ ਪ੍ਰੋਵਿੰਸ਼ੀਅਲ ਪਾਰਕ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਜਿਹੜਾ ਕੈਨੇਡਾ ਵਾਲੇ ਪਾਸਿਓਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪੈਂਦਾ ਹੈ, ਸਰੀ ਦੇ ਵਿੱਚ, ਤੇ ਦੂਜੇ ਪਾਸੇ ਅਮਰੀਕਾ ਦਾ ਵਾਸ਼ਿੰਗਟਨ ਬਲੇਨ ਸ਼ਹਿਰ ਹੈ ਇੱਕ, ਉਹ ਸ਼ਹਿਰ ਇਹਦੇ ਨਾਲ ਲੱਗਦਾ ਹੈ। ਤੇ ਇੱਥੇ ਪਾਰਕ ਦੇ ਵਿੱਚ ਆਪਣੇ ਚਾਹਣ ਵਾਲੇ ਜਿਹੜੇ ਅਮਰੀਕਾ ਤੋਂ ਕੈਨੇਡਾ ਦਾ ਵੀਜ਼ਾ ਜਿਨ੍ਹਾਂ ਨੂੰ ਨਹੀਂ ਮਿਲਿਆ ਜਾਂ ਕੈਨੇਡਾ ਤੋਂ ਅਮਰੀਕਾ ਨਹੀਂ ਜਾ ਸਕਦੇ, ਉਹ ਇਸ ਪਾਰਕ ਦੇ ਵਿੱਚ ਮਿਲਦੇ ਨੇ। ਮਿਲਣ ਦੇ ਉੱਪਰ ਕਿਸੇ ਤਰ੍ਹਾਂ ਦੀ ਪਾਬੰਦੀ ਨਹੀਂ ਹੈ। ਸਵੇਰ ਦੇ ਅੱਠ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਦੋਵਾਂ ਮੁਲਕਾਂ ਦੇ ਪਿਆਰੇ ਇੱਕ ਦੂਜੇ ਨੂੰ ਮਿਲ ਸਕਦੇ ਨੇ। ਪੈਦਲ ਤਾਂ ਚਲੋ ਪਾਰਕ ਦੇ ਵਿੱਚ ਆ ਜਾਂਦੇ ਨੇ ਮਿਲਣ ਵਾਲੇ, ਗੱਡੀਆਂ ਦੇ ਵਿੱਚ ਜਾਣ ਵਾਲੇ ਜਿਹੜੇ ਨੇ, ਆ ਤੁਸੀਂ ਪਿੱਛੇ ਗੱਡੀਆਂ ਦਾ ਜਿਹੜਾ ਕਾਫਲਾ ਦੇਖ ਰਹੇ ਹੋ, ਇਹ ਗੱਡੀਆਂ ਕੈਨੇਡਾ ਤੋਂ ਅਮਰੀਕਾ ਨੂੰ ਜਾ ਰਹੀਆਂ ਨੇ। ਤਾਂ ਉਹ ਸਾਹਮਣੇ ਜਿਹੜੀਆਂ ਲੇਨਸ ਨੇ, ਉਹਨਾਂ ਲੇਨਸ ਦੇ ਵਿੱਚ ਚੈਕਿੰਗ ਹੁੰਦੀ ਹੈ ਬਕਾਇਦਾ, ਤੁਹਾਡਾ ਪਾਸਪੋਰਟ ਦੇਖਿਆ ਜਾਂਦਾ ਹੈ, ਤੁਹਾਡਾ ਵੀਜ਼ਾ ਦੇਖਿਆ ਜਾਂਦਾ ਹੈ, ਤੁਹਾਡੇ ਡਾਕੂਮੈਂਟਸ ਚੈੱਕ ਕੀਤੇ ਜਾਂਦੇ ਨੇ, ਕਾਰਨ ਪੁੱਛਿਆ ਜਾਂਦਾ ਹੈ ਕਿ ਤੁਸੀਂ ਕੀ ਕਾਰਨ ਜਾ ਰਹੇ ਹੋ। ਤੇ ਇੱਧਰ ਅਮਰੀਕਾ ਨੂੰ ਜਾਇਆ ਜਾ ਰਿਹਾ ਹੈ ਤੇ ਉੱਧਰ ਜਿਹੜੀਆਂ ਗੱਡੀਆਂ ਨੇ ਉਹ ਕੈਨੇਡਾ ਵਾਲੇ ਪਾਸੇ ਆ ਰਹੀਆਂ ਨੇ। ਸੋ ਅਸੀਂ ਇਸ ਵੇਲੇ ਅਮਰੀਕਾ ਦੇ ਵਿੱਚ ਖੜੇ ਹਾਂ।
ਪਰ ਹਾਲਾਂਕਿ ਜਿਹਨਾਂ ਲੋਕਾਂ ਨੂੰ ਲੱਗਦਾ ਹੈ ਕਿ ਸ਼ਾਇਦ ਕਿਸੇ ਤਰ੍ਹਾਂ ਦੇ ਪੇਪਰ ਵਰਕ ਦੀ ਜ਼ਰੂਰਤ ਨਹੀਂ ਹੈ, ਤੁਸੀਂ ਪਾਰਕ ਦੇ ਵਿੱਚੋਂ ਕਿੱਧਰੇ ਪਾਸੇ ਵੀ ਜਾ ਸਕਦੇ ਹੋ, ਤਾਂ ਨਹੀਂ, ਥਾਂ ਥਾਂ ਤੇ ਬਕਾਇਦਾ ਨੋਟਿਸ ਲੱਗੇ ਹੋਏ ਨੇ ਤੇ ਇੱਥੇ ਜਿਹੜੇ ਬਾਰਡਰ ਆਫੀਸਰਸ ਨੇ, ਆਰਸੀਐਮਪੀ ਹੈ, ਪੁਲਿਸ ਹੈ, ਉਹ ਤੁਹਾਡੇ ਤੇ ਨਜ਼ਰ ਰੱਖੇ ਹੋਏ ਨੇ। ਜੇਕਰ ਕੋਈ ਵੀ ਕਿਸੇ ਤਰ੍ਹਾਂ ਦੀ ਸ਼ਰਾਰਤ ਕਰਦਾ ਜਾਂ ਨਿਯਮਾਂ ਨੂੰ ਭੰਗ ਕਰਦਾ ਫੜਿਆ ਜਾਂਦਾ ਹੈ ਤਾਂ ਉਸ ਦੇ ਕੋਲੋਂ ਉਸੇ ਵੇਲੇ ਪੁੱਛਤਾਛ ਹੁੰਦੀ ਹੈ। ਰੈਂਡਮ ਤੌਰ ਤੇ ਵੀ ਕਿਸੇ ਦੇ ਕੋਲੋਂ ਪੁੱਛਗਿੱਛ ਹੋ ਸਕਦੀ ਹੈ, ਤਾਂ ਉਸ ਵੇਲੇ ਤੁਹਾਨੂੰ ਆਪਣੀ ਆਈਡੀ ਜਿਹੜੀ ਹੈ ਉਹ ਦਿਖਾਉਣੀ ਪਵੇਗੀ। ਤਾਂ ਇਹ ਜਿਹੜੀ ਬਾਉਂਡਰੀ ਹੈ ਉਹ ਤੋਂ ਪਤਾ ਲੱਗਦਾ ਹੈ ਕਿ ਹਾਂ ਵੀ ਤੁਸੀਂ ਇਸ ਵੇਲੇ ਅਸੀਂ ਅਮਰੀਕਾ ਦੇ ਵਿੱਚ ਖੜੇ ਹਾਂ, ਇਹ ਯੂਨਾਈਟਿਡ ਸਟੇਟ ਵਾਲਾ ਪਾਸਾ ਹੈ, ਇਹ ਇੰਟਰਨੈਸ਼ਨਲ ਬਾਉਂਡਰੀ ਹੈ ਤੇ ਹੁਣ ਅਸੀਂ ਕੈਨੇਡਾ ਦੇ ਵਿੱਚ ਆ ਗਏ ਹਾਂ। ਇਹ ਕੈਨੇਡਾ ਦਾ ਪਾਸਾ ਹੈ, ਇੱਥੇ ਲਿਖਿਆ ਵੀ ਹੋਇਆ ਬਕਾਇਦਾ, ਇੱਧਰ ਕੈਨੇਡਾ, ਇੱਥੇ ਅਮਰੀਕਾ। ਤਾਂ ਇੱਥੇ ਜਿਹੜੇ ਲੋਕ ਨੇ ਉੱਧਰ ਵਾਲੇ ਪਾਸੇ ਉਹ ਅਮਰੀਕਾ ਦੇ ਲੋਕ ਨੇ, ਇੱਧਰ ਵਾਲੇ ਪਾਸੇ ਜਿਹੜੇ ਲੋਕ ਨੇ ਉਹ ਕੈਨੇਡਾ ਦੇ ਲੋਕ ਨੇ। ਤੇ ਇੰਨੇ ਆਸਾਨ ਤਰੀਕੇ ਦੇ ਨਾਲ ਕਦੇ ਤੁਸੀਂ ਸੋਚਿਆ ਕਿ ਕਦੇ ਕੋਈ ਬਾਰਡਰ ਹੋ ਸਕਦਾ ਹੈ ਜਿੱਥੇ ਇੱਕ ਪੈਰ ਤੁਹਾਡਾ ਇੱਕ ਮੁਲਕ ਦੇ ਵਿੱਚ ਤੇ ਦੂਜਾ ਪੈਰ ਤੁਹਾਡਾ ਦੂਜੇ ਮੁਲਕ ਦੇ ਵਿੱਚ? ਤੇ ਇਸੇ ਤਰੀਕੇ ਦੇ ਨਾਲ ਹੁਣ ਅਸੀਂ ਕੈਨੇਡਾ ਵਾਲਾ ਪਾਸਾ ਤੁਹਾਨੂੰ ਦਿਖਾਉਂਦੇ ਆ ਕਿ ਉਸ ਪਾਸਿਓਂ ਲੋਕ ਜਦੋਂ ਇੱਧਰ ਆਉਂਦੇ ਨੇ ਤੇ ਕਿੱਦਾਂ ਦਾ ਮਹਿਸੂਸ ਕਰਦੇ ਨੇ।
ਇੱਥੇ ਹਰ ਥਾਂ ਤੇ ਇੱਕ ਬਾਰਡਰ ਹੈ ਜਿੱਥੇ ਸਾਡੇ ਹੱਕ ਖਤਮ ਹੁੰਦੇ ਨੇ। ਇੱਥੇ ਹਰ ਥਾਂ ਤੇ ਇੱਕ ਬਾਰਡਰ ਹੈ ਜਿੱਥੇ ਸਾਨੂੰ ਜੁਦਾਈ ਦਾ ਅਹਿਸਾਸ ਹੁੰਦਾ ਹੈ। ਪਰ ਇੱਕ ਬਾਰਡਰ ਅਜਿਹਾ ਵੀ ਹੈ ਜਿੱਥੇ ਮਿਲਣ ਦਾ ਅਹਿਸਾਸ ਤਾਂ ਹੁੰਦਾ ਹੀ ਹੈ, ਨਾਲ ਹੀ ਨਾਲ ਚਾਹੁਣ ਵਾਲਿਆਂ ਦੇ ਦੀਦਾਰ ਵੀ ਹੁੰਦੇ ਨੇ। ਇਹ ਤਸਵੀਰਾਂ ਕੈਨੇਡਾ ਅਮਰੀਕਾ ਦੇ ਬਾਰਡਰ ਦੀਆਂ ਨੇ, ਜਿੱਥੇ ਨੌਂ ਸਾਲ ਤੋਂ ਵਿਛੜੇ ਭੈਣ ਭਰਾ ਇੱਕ ਦੂਜੇ ਨੂੰ ਜਦੋਂ ਮਿਲੇ ਤਾਂ ਫਿਰ ਅੱਖਾਂ ਨਮ ਹੋਣੀਆਂ ਤਾਂ ਬਣਦੀਆਂ ਹੀ ਸੀ। ਇਹ ਤਸਵੀਰਾਂ ਉਹਨਾਂ ਭੈਣ ਭਰਾਵਾਂ ਦੀਆਂ ਨੇ ਜਿਹੜੇ ਬਚਪਨ ਦੇ ਵਿੱਚ ਇਕੱਠੇ ਖੇਡੇ, ਹੱਸੇ, ਨੱਚੇ, ਟੱਪੇ ਤੇ ਫਿਰ ਚੰਗੇ ਭਵਿੱਖ ਦੀ ਆਸ ਲੈ ਕੇ ਵਿਦੇਸ਼ਾਂ ਦੇ ਵਿੱਚ ਵੱਖ-ਵੱਖ ਮੁਲਕਾਂ ਦੇ ਵਿੱਚ ਚਲੇ ਗਏ। ਪਰ ਇਸ ਬਾਰਡਰ ਦੀ ਬਦੌਲਤ ਅੱਜ ਉਹ ਇੱਕ ਦੂਜੇ ਦੇ ਸਾਹਮਣੇ ਖੜੇ ਨੇ ਤੇ ਦੋ ਵੱਖ-ਵੱਖ ਮੁਲਕਾਂ ਦੇ ਵਿੱਚ ਰਹਿ ਕੇ ਵੀ ਬਿਨਾਂ ਵੀਜ਼ੇ ਤੋਂ, ਬਿਨਾਂ ਕਾਗਜ਼ਾਤ ਤੋਂ ਇੱਕ ਦੂਜੇ ਦੇ ਗਲੇ ਮਿਲ ਰਹੇ ਨੇ।
ਤਾਂ ਇਹ ਜਿਹੜਾ ਅਮਰੀਕਾ ਕੈਨੇਡਾ ਦਾ ਬਾਰਡਰ ਹੈ, ਇਹ ਕਹਿੰਦੇ ਬਾਰਡਰ ਤੇ ਆਪਣੇ ਪਿਆਰਿਆਂ ਨੂੰ, ਆਪਣੇ ਚਾਹਣ ਵਾਲਿਆਂ ਨੂੰ ਜਦੋਂ ਮਿਲਦੇ ਨੇ ਤਾਂ ਅੱਖਾਂ ਨਮ ਹੋ ਜਾਂਦੀਆਂ ਨੇ। ਇੱਕ ਬੜਾ ਪਿਆਰਾ ਜਿਹਾ ਪਰਿਵਾਰ ਸਾਡੇ ਪਿੱਛੇ ਖੜਾ ਹੈ ਜਿਹੜੇ ਮਿਲੇ ਨੇ। ਇਹ ਮੈਨੂੰ ਲੱਗਦਾ ਕੈਨੇਡਾ ਵਾਲਾ ਪਾਸਾ ਹੈ ਤੇ ਇੱਧਰ ਜਿਹੜਾ ਅਮਰੀਕਾ ਤੋਂ ਹੈ। ਕੀ ਨਾਮ ਹੈ? ਨਵਜੋਤ ਸਿੰਘ ਜੀ, ਕਿਹਨੂੰ ਮਿਲਣ ਆਏ ਹੋ? ਤੁਹਾਡਾ ਰੀਅਲ ਬ੍ਰਦਰ ਹੈ? ਕਿੰਨੇ ਸਾਲਾਂ ਬਾਅਦ ਮਿਲ ਰਹੇ ਹੋ?
ਤਿੰਨ ਮਹੀਨੇ।
ਅੱਛਾ, ਇਹ ਅਮਰੀਕਾ ਰਹਿੰਦੇ ਸੀ ਤੇ ਤੁਸੀਂ ਕੈਨੇਡਾ ਕਦੋਂ ਆਏ?
ਹਾਂਜੀ। ਮੈਂ ਬਸ ਹੁਣੇ ਆਇਆ ਦੋ ਤਰੀਕ ਨੂੰ।
ਅੱਛਾ, ਤੇ ਅਮਰੀਕਾ ਤੋਂ ਬ੍ਰਦਰ ਇੱਥੇ ਮਿਲਣ ਆਇਆ ਤੇ ਅੱਜ ਕਿੱਦਾਂ ਦਾ ਲੱਗ ਰਿਹਾ ਹੈ?
ਵਾਈਫ ਤਾਂ ਹੈ ਹੀ ਨਹੀਂ ਉਸ ਚੀਜ਼ ਦਾ, ਮਤਲਬ ਇੱਕ ਨਾ ਮਤਲਬ ਕਾਫੀ ਟਾਈਮ ਤੋਂ ਮਤਲਬ ਇਸ ਚੀਜ਼ ਨੂੰ ਐਕਸਪਲੇਨ ਨਹੀਂ ਕੀਤਾ ਜਾ ਸਕਦਾ।
ਹੂੰ ਅੱਖਾਂ ਐਕਸਪਲੇਨ ਕਰ ਰਹੀਆਂ।
ਹਾਂਜੀ।
ਹੂੰ
ਸੋ
ਇਹ ਇਹ ਕਿੱਦਾਂ ਦਾ ਲੱਗਦਾ ਹੈ ਕਿ ਅੱਜ ਪਾਰਕ ਇੱਕ ਇਦਾਂ ਦੀ ਬਣ ਗਈ ਕਿ ਦੋ ਮੁਲਕਾਂ ਨੂੰ ਮਿਲਾ ਦਿੱਤਾ?
ਇਹ ਮਤਲਬ ਸਭ ਤੋਂ ਵਧੀਆ ਚੀਜ਼ ਲੱਗਦੀ ਹੈ ਮੈਨੂੰ। ਇਹ ਮੈਂ ਨਾ ਅੱਗੇ ਕਾਫੀ ਟਾਈਮ ਪਹਿਲਾਂ ਇਹ ਵੀ ਕਹਿੰਦਾ ਸੀ ਵਧੀਆ ਲੱਗਾ, ਮੈਂ ਅੱਜ ਕਹਿੰਦਾ ਵੀ ਇੱਥੇ ਵੀ ਪਾਰਕ ਵਧੀਆ ਲੱਗੀ ਜਿਹੜੀ ਗੱਲ ਆ।
ਹੂੰ ਤੇ ਲੱਗਦਾ ਹੈ ਜੇ ਭਾਰਤ ਤੇ ਪਾਕਿਸਤਾਨ ਵੀ ਇਦਾਂ ਦੀ ਪਾਰਕ ਬਣਾ ਦੇਣ ਤੇ ਕਿੰਨਾ ਵਧੀਆ ਹੋ ਜਾਏ।
ਬਿਲਕੁਲ, ਬਹੁਤ।
ਹੂੰ
ਮੈਂ ਲਾਸਟ ਈਅਰ ਗਿਆ ਸੀ, ਮੈਂ ਉਦੋਂ ਵੀ ਇਹ ਗੱਲ ਕਿਹਾ।
ਹੂੰ ਤੇ ਹੁਣ ਹੁਣ ਇਹ ਇੱਥੇ ਵੈਸੇ ਉਧਰੋਂ ਕੋਈ ਅਥਾਰਟੀ ਨੇ ਕਿਹਾ ਵੀ ਹੈ ਕਿ ਕਿੰਨੀ ਕੁ ਦੇਰ ਮਿਲ ਸਕਦੇ ਹੋ ਜਾਂ ਕੋਈ ਲਿਮਟ?
ਅੱਠ ਵਜੇ ਤੱਕ ਟਾਈਮਿੰਗ ਹੈ ਜੀ, ਅੱਠ ਅੱਠ ਪੀ ਐਮ ਤੱਕ।
ਅੱਛਾ, ਠੀਕ ਹੈ।
ਹਾਂਜੀ।
ਤੇ ਤੁਸੀਂ ਅਮਰੀਕਾ ਕਦੋਂ ਗਏ ਸੀ? ਕਿੰਨੀ ਦੇਰ ਬਾਅਦ ਮਿਲ ਰਹੇ ਹੋ ਵੱਡੇ ਭਰਾ ਨੂੰ?
ਹੈਲੋ।
ਕਿੰਨਾ ਕੁ ਮਜ਼ਾ ਆ ਰਿਹਾ?
ਹੈਲੋ।
ਵਾਹ,
ਹਾਂ ਮੰਮੀ, ਸਤਿ ਸ਼੍ਰੀ ਅਕਾਲ।
ਇਸ ਚੀਜ਼ ਨੂੰ ਕਿੰਨਾ ਬਹੁਤ ਟਾਈਮ ਬਾਅਦ ਕਿਉਂਕਿ ਸਾਡੇ ਬੱਚੇ ਦਾ ਐਕਸੀਡੈਂਟ ਵੀ ਹੋਇਆ ਸੀ ਉੱਥੇ,
ਹਾਂਜੀ। ਹਾਂ, ਚੱਕੋ।
ਹੂੰ
ਉਹਦੇ ਕਰਕੇ ਪਹਿਲਾਂ ਵੀ ਕਦੇ ਉੱਥੇ
ਹਰਮਜੀਤ ਅਨਲੌਕ ਕਰੀ।
ਹੁੰਦਾ ਕਿ ਇੱਕ ਦੋ ਭਰਾ ਪਹੁੰਚੇ ਨੇ, ਉਹ ਚੀਜ਼ ਦੀ ਬਸ ਇੱਕ ਅੱਜ ਕਮੀ ਪੂਰੀ ਹੋਈ
ਮੰਮੀ ਨੇ
ਹੂੰ
ਇੰਨੇ ਟਾਈਮ ਤੋਂ ਅਸੀਂ ਆਏ ਨਹੀਂ।
ਅਹ ਭਾਵੁਕ ਹੋ ਰਹੇ ਨੇ, ਇਮੋਸ਼ਨਲ ਹੋ ਰਹੇ ਨੇ। ਤੇ ਅਹ ਭਾਜੀ, ਅਹ ਮੈਨੂੰ ਲੱਗਦਾ ਕਿ ਇਹ ਬਾਹਰ ਦੇ ਮੁਲਕਾਂ ਦੀਆਂ
ਆ ਦੇਖੋ।
ਬਹੁਤ
ਸਰਕਾਰਾਂ ਦਾ ਇੱਕ ਬੜਾ ਵਧੀਆ ਇਨੀਸ਼ੀਏਟਿਵ ਹੈ।
ਬਹੁਤ ਵਧੀਆ ਆ ਜਿਹੜੇ ਮਿਲਦੇ ਆ ਤੇ ਇਹ ਤੁਸੀਂ ਦੇਖ ਸਕਦੇ ਹੋ ਕਿੱਦਾਂ ਆ।
ਜੱਫੀ ਪਾਵੋ ਮੰਮੀ ਕਹਿੰਦੇ। ਜੱਫੀ ਪਾਓ, ਜੱਫੀ ਪਾਓ ਕਹਿੰਦੇ, ਵੀਡੀਓ ਕਾਲ ਆ, ਜੱਫੀ ਪਾਓ ਜੱਫੀ ਤਾਂ ਪਾ।
ਮੇਰੀ ਗੱਲ ਤੇ ਕਰਾ ਮੰਮੀ ਨਾਲ।
ਬਿਲਕੁਲ, ਉਹ ਪਰਿਵਾਰ ਦੇਖੋ, ਅਹ ਹੁਣ ਵੀਡੀਓ ਕਾਲ ਪਰਿਵਾਰ ਨੇ ਕੀਤੀ ਹੈ ਮਾਪਿਓ ਨੂੰ,
ਅਸੀਂ ਭਾਈ ਅਸੀਂ ਬੜੇ ਕੋਲ ਹੀ ਖਲੋਤੇ ਆ। ਮੰਮੀ, ਸਤਿ ਸ਼੍ਰੀ ਅਕਾਲ।
ਕਿਉਂਕਿ ਮਾਂ ਦੇ ਦੋ ਪੁੱਤ ਅੱਜ ਇਕੱਠੇ ਹੋਏ ਨੇ।
ਹਾਂਜੀ ਹਾਂਜੀ, ਆਹ ਵੇਖੋ ਤੁਹਾਡੇ ਸਾਹਮਣੇ।
ਹੋਰ ਸੁਣਾਓ, ਠੀਕ ਹੋ?
ਹਾਂ,
ਓਕੇ,
ਮੈਂ ਨਾ ਵੀ
ਵਧੀਆ।
ਆ ਜਾ।
ਅੱਜ ਤੇ ਸਾਰੇ ਹੀ ਹੋ ਗਏ ਆ ਆਪਾਂ ਇਕੱਠੇ।
ਹੁਣ ਤੁਸੀਂ ਵੀ ਇੰਡੀਆ ਆਓ ਛੇਤੀ ਛੇਤੀ।
Hey, what's up? What are you doing?
Mummy, ਰੋਣਾ ਥੋੜੀ ਹੁੰਦਾ, ਕਮਾਲ ਹੋ ਗਈ ਹੈ ਇੱਕ ਹਨਾ ਮੰਨ ਲਓ।
ਤਾਂ ਇਹ ਅਮਰੀਕਾ ਦਾ ਝੰਡਾ ਜਿਸ ਤਰੀਕੇ ਦਾ ਨੀਲਾ, ਲਾਲ ਤੇ ਚਿੱਟਾ ਰੰਗ ਅਮਰੀਕਾ ਦੇ ਝੰਡੇ ਦੇ ਵਿੱਚ ਹੈ, ਉਸੇ ਤਰੀਕੇ ਦੇ ਨਾਲ ਫੁੱਲਾਂ ਦੇ ਨਾਲ ਇਹ ਅਮਰੀਕਾ ਦਾ ਝੰਡਾ ਬਣਾਇਆ ਗਿਆ, ਕਿਉਂਕਿ ਉਹ ਅਮਰੀਕਾ ਵਾਲਾ ਪਾਸਾ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਾਰਕ ਦੇ ਵਿੱਚ ਆਉਂਦੇ ਨੇ, ਪਾਰਕ ਦੇ ਵਿੱਚ ਆਪਣੇ ਚਾਹਣ ਵਾਲਿਆਂ ਨੂੰ, ਪਿਆਰਿਆਂ ਨੂੰ ਵੀ ਮਿਲਦੇ ਨੇ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਨੇ ਤੇ ਫਿਰ ਉਸ ਤੋਂ ਬਾਅਦ ਆਪੋ ਆਪਣੇ ਮੁਲਕਾਂ ਨੂੰ ਵਾਪਸ ਚਲੇ ਜਾਂਦੇ ਨੇ। ਵਾਸ਼ਿੰਗਟਨ ਜਿਹੜਾ ਏ ਉਹ ਸਭ ਤੋਂ ਨੇੜੇ ਅਮਰੀਕਾ ਦਾ ਬਲੇਨ ਸ਼ਹਿਰ ਜਿਹੜਾ ਏ ਉਹ ਇਸ ਪਾਰਕ ਦਾ ਅਮਰੀਕਾ ਵਾਲਾ ਪਾਸਾ ਹੈ, ਤੇ ਕੈਨੇਡਾ ਦੇ ਵਿੱਚ ਸਰੀ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਸ ਪਾਰਕ ਦਾ ਨਾਮ Peace Arch Park, Peace Arch Provincial Park, ਯਾਨੀ ਕਿ ਇਹ ਜਿਹੜੀ ਪਾਰਕ ਹੈ ਦੋਵਾਂ ਪਾਸਿਆਂ ਦੀ, ਵਾਸ਼ਿੰਗਟਨ ਤੇ ਬ੍ਰਿਟਿਸ਼ ਕੋਲੰਬੀਆ ਸਰਕਾਰ ਦੇ ਵੱਲੋਂ ਇਹਨਾਂ ਦੀ ਦੇਖਭਾਲ ਕੀਤੀ ਜਾਂਦੀ ਹੈ। ਇਹਨਾਂ ਦੀ ਜਿਹੜੀ ਮੇਨਟੇਨੈਂਸ ਹੈ ਉਹ ਦੋਵਾਂ ਦੇਸ਼ਾਂ ਦੇ ਇਹਨਾਂ ਸੂਬਿਆਂ ਦੇ ਉੱਪਰ, ਵਾਸ਼ਿੰਗਟਨ ਤੇ ਬ੍ਰਿਟਿਸ਼ ਕੋਲੰਬੀਆ ਦੇ ਉੱਪਰ ਹੈ। ਤਾਂ ਬਾਉਂਡਰੀ ਕਿੱਥੇ ਡਿਸਾਈਡ ਹੁੰਦੀ ਹੈ ਕਿ ਤੁਸੀਂ ਅਮਰੀਕਾ ਦੇ ਵਿੱਚ ਆ ਗਏ ਹੋ ਜਾਂ ਤੁਸੀਂ ਕੈਨੇਡਾ ਦੇ ਵਿੱਚ ਆ ਗਏ ਹੋ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤਾਂ ਇੱਕ ਪਾਸਾ ਅਮਰੀਕਾ ਦਾ ਤੇ ਇੱਧਰ ਦੂਜਾ ਪਾਸਾ ਤੁਸੀਂ ਕੈਨੇਡਾ ਦਾ ਦੇਖ ਰਹੇ ਹੋ। ਇੱਥੇ ਲੋਕ ਵੱਡੀ ਗਿਣਤੀ ਦੇ ਵਿੱਚ ਜਿੱਥੇ ਇਸ ਬਾਰਡਰ ਨੂੰ ਦੇਖਣ ਦੇ ਲਈ ਆਉਂਦੇ ਨੇ, ਇਸ ਪਾਰਕ ਦੇ ਵਿੱਚ ਆਉਂਦੇ ਨੇ, ਉੱਥੇ ਹੀ ਆਪਣੇ ਚਾਹਣ ਵਾਲਿਆਂ ਨੂੰ ਵੀ ਮਿਲਣ ਦੇ ਲਈ ਆਉਂਦੇ ਨੇ ਜਿਹੜੇ ਸ਼ਾਇਦ ਕਿਸੇ ਕਾਰਨਾਂ ਕਰਕੇ ਕੈਨੇਡਾ ਦੇ ਵਿੱਚ ਨਹੀਂ ਆ ਸਕਦੇ ਜਾਂ ਕੈਨੇਡਾ ਵਾਲੇ ਅਮਰੀਕਾ ਦੇ ਵਿੱਚ ਨਹੀਂ ਜਾ ਸਕਦੇ, ਤਾਂ ਇੱਥੇ ਇਸ ਬਾਰਡਰ ਤੇ ਮੁਲਾਕਾਤ ਹੁੰਦੀ ਹੈ। ਤਾਂ ਇਹ ਤੁਸੀਂ ਦੇਖ ਰਹੇ ਹੋ ਦੋਵੇਂ ਪਾਸੇ ਜਿਹੜੇ ਨੇ ਉਹਨਾਂ ਦਾ ਅੱਧਾ ਪਾਸਾ, ਇੱਧਰ ਵਾਲਾ ਪਾਸਾ ਜਿਹੜਾ ਅਮਰੀਕਾ ਦਾ ਹੈ ਤੇ ਇੱਧਰ ਵਾਲਾ ਪਾਸਾ ਜਿਹੜਾ ਹੈ ਉਹ ਕੈਨੇਡਾ ਦਾ ਹੈ।